ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲਿਆ ਧੰਨ ਹੈ ਤੂੰ ਤੇ ਤੇਰੇ ਸਿੰਘ, ਨਹੀਂ ਰੀਸਾਂ ਤੇਰੀਆਂ। ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੇ ਵੀਡੀਓ ਬਣਾ ਕੇ ਪਾਈ ਹੈ। ਮੈਂ ਬਹੁਤ ਖੁਸ਼ ਹਾਂ ਇਹਨਾਂ ਤੋਂ, ਕਿਉਂਕਿ ਜਿੱਥੇ ਵੀ ਜਾਂਦੇ ਨੇ ਇਹ ਝੰਡੇ ਗੱਡਦੇ ਨੇ ਪੰਜਾਬ ਦੇ ਵਿੱਚ। ਮੈਂ ਕਹਿੰਦਾ ਇਹਨਾਂ ਨੂੰ ਬਹੁਤ ਤਰੱਕੀਆਂ ਬਖਸ਼ੇ ਮਾਲਕ, ਦਿਨ ਰਾਤ ਇਹਨਾਂ ਨੂੰ ਤਿੱਗਣੀਆਂ ਚੌਗਣੀਆਂ ਤਰੱਕੀਆਂ ਬਖਸ਼ੇ, ਬਹੁਤ ਜ਼ਿਆਦਾ ਇਹਨਾਂ ਨੂੰ ਮਾਲਕ ਦੇਵੇ, ਇਹਨਾਂ ਦੇ ਘਰੇ ਖੁਸ਼ੀਆਂ ਵਰਤਾਵੇ ਪਰਮਾਤਮਾ, ਇਹਨਾਂ ਦੇ ਰੰਗ ਭਾਗ ਲੱਗੇ ਰਹਿਣ। ਮੈਂ ਬਹੁਤ ਖੁਸ਼ ਹਾਂ ਇਹਨਾਂ ਤੋਂ। ਇਹ ਬਹੁਤ ਵਧੀਆ ਸਿੰਘ ਨੇ ਗੁਰੂ ਦੇ। ਜਿੱਥੇ ਵੀ ਦੁਖੀ ਹੁੰਦਾ ਕੋਈ, ਜਿੱਥੇ ਵੀ ਪਰੇਸ਼ਾਨ ਹੁੰਦਾ, ਜਿੱਥੇ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਉੱਥੇ ਹੀ ਟਰਾਲੀਆਂ ਲੈ ਕੇ, ਆਪਦਾ ਸਮਾਨ ਲੈ ਕੇ, ਸਰਦਾ ਸਮਾਨ ਜੋ ਵੀ ਹੁੰਦਾ, ਇਹ ਪਹੁੰਚ ਜਾਂਦੇ ਨੇ। ਇਹ ਬਹੁਤ ਮੈਂ ਖੁਸ਼ ਹਾਂ। ਸਾਰੇ ਜਿੰਨੇ ਵੀ ਪੰਜਾਬ ਵਾਸੀ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੇਰੀ ਸਰਕਾਰ ਨੂੰ ਬੇਨਤੀ ਹੈ, ਇਹ ਤੈਨੂੰ ਤੁਹਾਨੂੰ ਲੱਗਦਾ ਵੀ ਇਹ ਧਰਨੇ ਲਾਉਂਦੇ ਹੋਣਗੇ? ਇਹ ਧਰਨੇ ਲਾਉਣ ਵਾਲੇ ਲੱਗਦੇ ਨੇ? ਇਹ ਤਾਂ ਮਜਬੂਰੀ ਦੇ ਵੱਜੇ ਨੇ, ਇਹ ਮਜਬੂਰ ਨੇ, ਇਹ ਆਪਦੇ ਹੱਕ ਮੰਗਦੇ ਨੇ। ਇਹਨਾਂ ਦੇ ਹੱਕ ਤੁਸੀਂ ਦਿਆ ਕਰੋ, ਕਿਉਂਕਿ ਹੱਕ ਦੇਣ ਦਾ ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਤੁਹਾਨੂੰ ਚੁਣਿਆ, ਤੁਹਾਨੂੰ ਵੋਟਾਂ ਪਾਈਆਂ ਨੇ ਸਰਕਾਰੇ। ਦੇਖੋ, ਹਰ ਤੁਹਾਡੀ ਰੀਝ ਪੂਰੀ ਕੀਤੀ ਹੈ। ਜੇ ਕੋਈ ਵੀ ਮੁੱਖ ਮੰਤਰੀ ਬਣਨ ਦੀ ਕੋਸ਼ਿਸ਼ ਕਰਦਾ, ਇਹ ਬਣਾ ਕੇ ਹਟਦੇ ਨੇ, ਜਿੱਧਰ ਨੂੰ ਪੈ ਜਾਂਦੇ ਨੇ ਉੱਧਰ ਨੂੰ ਫੱਟੇ ਚੱਕ ਦਿੰਦੇ ਨੇ। ਇਹ ਬਣਾ ਕੇ ਹਟਦੇ ਨੇ, ਪਰ ਗੱਲ ਸੁਣਨੀ ਸਰਕਾਰੇ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡਾ ਹੱਕ ਬਣਦਾ, ਇਹਨਾਂ ਦੀ ਗੱਲ ਸੁਣੋ। ਜਿਹੜੀ ਵੀ ਕੋਈ ਗੱਲ ਸੁਣਨੀ ਆ, ਆ ਕੇ ਇਹਨਾਂ ਨਾਲ ਵਿਚਾਰ ਕਰੋ। ਇਹ ਨਹੀਂ ਹੈਗਾ ਹਰ ਟਾਈਮ ਇਹ ਲੜਦੇ ਨੇ। ਦੇਖ, ਤੁਹਾਨੂੰ ਲੱਗਦੇ ਨੇ ਇਹ ਲੜਨ ਵਾਲੇ ਲੱਗਦੇ ਨੇ? ਇਹ ਕਿੰਨੀ ਸੇਵਾ ਕਰਦੇ ਨੇ, ਬਹੁਤ ਵਧੀਆ ਬਾਜਾਂ ਵਾਲੇ ਦੇ ਪੁੱਤਰ ਨੇ ਇਹ। ਇਹ ਲੜਨ ਵਾਲੇ ਤਾਂ ਮੈਨੂੰ ਲੱਗਦੇ ਨਹੀਂ ਹੈਗੇ। ਇਹ ਬਹੁਤ ਵਧੀਆ ਸਿੰਘ ਨੇ। ਧੰਨਵਾਦ ਬਾਈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।